ਸੰਗਰੂਰ ਦੇ ਵਿੱਚ ਇੱਕ ਅਜਿਹਾ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਮਾਵਾ ਵੀ ਹੈਰਾਨ ਹੋ ਜਾਣਗੇ ਜੀ ਹਾਂ ਇੱਥੇ ਇੱਕ ਲੜਕੀ ਦੇ ਵੱਲੋਂ ਆਪਣੀ ਸੱਕੀ ਮਾਂ ਦੇ ਉੱਤੇ ਗੰਭੀਰ આરોਪ ਲਗਾ ਦਿੱਤੇ ਨੇ ਲੜਕੀ ਦਾ ਕਹਿਣਾ ਹੈ ਕਿ ਉਸ ਦੀ ਮਾਂ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੀ ਹੈ ਜਿਸ ਦੇ ਚੱਲਦੇ ਉਸ ਨੇ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਹੋਈ ਤੇ ਫਿਰ ਆਪਣੀ ਮਾਂ ਬਾਰੇ ਕਈ ਖੁਲਾਸੇ ਕੀਤੇ ਦੂਜੇ ਪਾਸੇ ਮਾਂ ਨੇ ਆਪਣੀ ਧੀ ਜਿਹੀ ਵੀਡੀਓ ਦਿਖਾ ਦਿੱਤੀ ਕਿ ਧੀ ਦੇ ਬਿਆਨ ਫਿੱਕੇ ਪੈ ਗਏ ਨੇ ਸਭ ਤੋਂ ਪਹਿਲਾਂ ਅਸੀਂ ਨਜ਼ਰ ਵੀਡੀਓ ਤੇ ਮਾਰ ਲੈਂਦੇ ਆ ਅਸੀਂ ਬਿਆਨ ਸੁਣਾਂਗੇ ਲੜਕੀ ਦੇ ਵੱਲੋਂ ਆਪਣੀ ਮਾਂ ਦੇ ਉੱਤੇ ਸੰਗਲਾਂ ਨਾਲ ਬੰਨ ਕੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੀ ਮਾਂ ਉਸ ਨੂੰ ਸੰਗਾਂ ਦੇ ਨਾਲ ਬੰਨ ਕੇ ਰੱਖਦੀ ਹੈ ਆਓ ਸੁਣਦੇ ਹਾਂ ਕੋਟਲੇ ਭੋਗੀਵਾਲ ਜੇ ਕੀ ਹੋਇਆ ਜੇ ਤੁਹਾਨੂੰ ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਾਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਪੇ ਮੈਨੂੰ ਮਤਲਬ ਕੁੱਟੇ ਹਮਾਰਾ ਮਾਸੀ ਮਾਸੜੀ ਮੰਮਾ ਨੇ ਸਾਰਾ ਨੇ ਕੁੱਟੇ ਦੰਦੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਸ਼ੀ

ਮੈਨੂੰ ਕੰਮ ਕਰਨਾ ਚਾਹੀਦਾ ਹੈ ਕਿੰਨੀ ਮੰਗ ਕਰਦੇ ਮੈਂ ਕਰ ਨਹੀਂ ਰਹਿਣਾ ਮਾਸਟਰ ਨੂੰ ਮਤਲਬ ਕਾਰਵਾਈ ਇੰਜੈਕਸ਼ਨ ਮਾਰ ਕੇ ਕੋਈ ਨਹੀਂ ਲੱਗਿਆ ਬੱਸ ਲੱਗਿਆ ਕੀ ਚਾਉਣਾ ਮੈਂ ਮਾਸਟਰ ਨੂੰ ਮੈਂ ਕਾਰਵਾਈ ਚਾਹੀਦੀ ਹੈ ਜਿਨਨੇ ਵੀ ਹੈ ਮੈਂ ਕੀਤਾ ਉਦੋਂ ਇੱਥੇ ਹਸਪਤਲ ਤੋਂ ਕੌਣ ਲਿਖਿਆ ਮੈਂ ਸੱਚੇ ਉਹ ਤੇ ਜੇਕਰ ਇਸ ਲੜਕੀ ਦੀ ਮਾਤਾ ਦੀ ਗੱਲ ਕਰੀਏ ਤਾਂ ਉਹਦਾ ਬਿਆਨ ਸਾਹਮਣੇ ਆ ਜਿਸ ਦੇ ਵਿੱਚ ਦੀ ਮਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਇਸ ਦੀ ਮਾਂ ਨੇ ਦੱਸਿਆ ਕਿ ਅਸੀਂ ਆਪਣੀ ਧੀ ਨੂੰ ਸੰਗਲਾ ਨਾਲ ਨਹੀਂ ਬਣ ਕੇ ਰੱਖਿਆ ਸਗੋਂ ਉਸ ਦੀ ਧੀ ਰਾਤ ਨੂੰ ਕੋਠੇ ਟੱਪ ਕੇ ਆਪਣੇ ਪ੍ਰੇਮੀ ਨੂੰ ਮਿਲਣ ਜਾਂਦੀ ਹੈ ਜੋ ਕਿ ਇੱਕ ਨਸ਼ੇੜੀ ਆ ਤੇ ਅਸੀਂ ਉਸ ਤੋਂ ਰੋਕ ਦਿਆਂ ਪਰ ਉਸ ਦੀ ਧੀ ਉਹਨਾਂ ਦੇ ਕਹਿਣੇ ਤੋਂ ਬਾਹਰ ਆ ਕੇ ਕਰਕੇ ਆਉਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਵਝਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ ਸਚੀ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਦਾ ਹੈ ਮਾਈਂਡ ਜਿਵੇਂ ਵਾਸ਼ ਕਰਦਾ ਹੈ ਜੀ ਮੁੰਡਾ ਚਿੱਟਾ ਵੇਂਦਾ ਜੀ ਉਹ ਅੱਛਾ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗਾ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਿਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ ਚ ਕੁੜੀ ਲੈ ਕੇ ਆਈ ਐਂਗੀ ਜਦੋਂ ਮੈਂ ਲੈ ਕੇ ਆਈ ਦੋਸਤਾਂਵਾਂ ਦੋ ਦਿਨ ਉਹਨੂੰ ਛੱਡੀ ਮੈਂ ਕ ਫਰ ਉਸ ਵਾਰ ਜੇ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕਿਹੜੀ ਖਿੜਕੀ ਤੋੜ ਕੇ ਭੱਜ ਗਈ ਜੀ ਕੀ ਕੋਈ ਉਹਨੂੰ ਸੰਗਲਾਂ ਨਾਲ ਹੀ ਬੰਨ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜਿਵੇਂ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹਦੇ ਵਿੱਚ ਇਹ ਸਾਲ ਪਰ ਹੋ ਗਿਆ ਜੀ ਜਦੋਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਉੱਥੇ ਜੇਕਰ ਅਸੀਂ ਉਸ ਲੜਕੇ ਦੀ ਮਾਂ ਦੀ ਗੱਲ ਕਰੀਏ ਜਿਹੜੇ ਲੜਕੇ ਦੇ ਨਾਲ ਇਸ ਲੜਕੀ ਦੇ ਸਬੰਧ ਨੇ ਤਾਂ ਉਸ ਦਾ ਕਹਿਣਾ ਕਿ ਜੇਕਰ ਮਾਪੇ ਬੱਚੇ ਨੂੰ ਨਹੀਂ ਪਾਲ ਸਕਦੇ ਜਾਂ ਨਹੀਂ ਰੱਖ ਸਕਦੇ ਤਾਂ ਉਹ ਕੁੜੀ ਸਾਡੀ ਝੋਲੀ ਪਾ ਦੇਣ ਤਾਂ ਇਹ ਤਾਂ ਫਰੈਂਡਸ਼ਿਪ ਜਿਹੜਾ ਉਹ ਸੀ ਜੇ ਮੇਰੇ ਬੇਟੇ ਨਾਲ ਤੇ ਬੇਟੇ ਨੂੰ ਹੁਣੇ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਿਆ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਤੇ ਕੀ ਦੱਸਿਆ ਨੇ ਵੀ ਕਿਨੇ ਬੰਦੇ ਕੀ ਹੋਇਆ ਹਾਂਜੀ ਦੱਸਿਆ ਜੀ ਕਿ ਮੈਨੂੰ ਘਰਦਿਆਂ ਨੇ ਬੰਦੇ ਆਵਾ ਤੇ ਮੈਨੂੰ ਮਾਰਿਆ ਕੁੱਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਕਿ ਮੰਨ ਕਰ ਤਾ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚਨ ਬਾਰ-ਬਾਰ ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦਿਓ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕੰਟੀਨਿਊ ਮੇਰਾ ਬੇਟਾ ਬੈਠੀ ਤੁਨੋ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਹਰੇਕ ਮਾਪੇ ਆਪਣੀ ਧੀ ਨੂੰ ਚੰਗੇ ਰਾਹ ਦੇ ਉੱਤੇ ਪਾਉਣਾ ਚਾਹੁੰਦਾ ਤੇ ਮਾੜੇ ਕੰਮਾਂ ਤੋਂ ਹਟਾਉਂਦਾ ਪਰ ਅੱਜ ਕੱਲ ਦੇਖਿਆ ਜਾ ਰਿਹਾ ਕਿ ਬੱਚੇ ਮਾਪਿਆਂ ਦੇ ਖਿਲਾਫ ਹੋ ਰਹੇ ਨੇ ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਕਹਿਣਾ ਆਪਣੀ ਰਾਏ ਜਰੂਰ ਸਾਂਝੀ ਕਰਿਓ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ